ਫਗਵਾੜਾ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਥਾਣਾ ਰਾਵਲਪਿੰਡੀ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ, ਜਦੋਂ ਪੁਲਿਸ ਨੇ ਨਾਕਾਬੰਦੀ ਦੌਰਾਨ ਇੱਕ ਔਰਤ ਨੂੰ ਨੌਂ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ। ਜਿਸ ਸੰਬੰਧੀ ਥਾਣਾ ਮੁਖੀ ਨੇ ਦੱਸਿਆ ਕਿ ਦੋਸ਼ੀ ਔਰਤ ਤੇ ਪਹਿਲਾਂ ਵੀ ਨਸ਼ੇ ਤੇ ਪਰਚੇ ਦਰਜ ਹਨ ਅਤੇ ਇਸ ਦੇ ਦੋਨੋਂ ਲੜਕੇ ਨਸ਼ੇ ਦੇ ਮਾਮਲੇ ਵਿੱਚ ਜੇਲ੍ਹ ਵਿੱਚ ਬੰਦ ਹਨ। ਉਹਨਾਂ ਦੱਸਿਆ ਕਿ ਇਹ ਪਰਿਵਾਰ ਨਸ਼ਾ ਤਸਕਰੀ ਦਾ ਗੋਰਖ ਧੰਦਾ ਕਰਦਾ ਹੈ। ਫਿਲਹਾਲ ਪੁਲਿਸ ਵੱਲੋਂ ਦੋਸ਼ੀ ਔਰਤ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜੀ ਮਾਮਲਾ ਵੀ ਮਾਨਯੋਗ ਸੀਨੀਅਰ ਪੁਲਿਸ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਕ ਨਸ਼ੇ ਪ੍ਰਬੰਧੀ ਜਿਹੜੀ ਆਪਾਂ ਮੁਹਿੰਮ ਵਿੱਢੀ ਆ, ਉਸ ਸੰਬੰਧ ਵਿੱਚ ਚੌਕੀ ਇੰਚਾਰਜ ਸਮੇਤ ਪੁਲਿਸ ਪਾਰਟੀ ਨਾਕਾ ਲਾਇਆ ਸੀ ਭੂੰਗਰਨੀ ਰੋਡ ਤੇ ਤੇ ਗਾਏ ਵਗਾਏ ਚੈੱਕ ਕਰ ਰਹੇ ਸੀਗੇ ਤੇ ਇੱਕ ਲੇਡੀ ਜਿਹੜੀ ਸੀ ਉਹ ਇਹਨਾਂ ਨੂੰ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਮਾੜਾ ਖਿਸਕਣ ਲੱਗੀ। ਜਦੋਂ ਇਹਨਾਂ ਨੂੰ ਸ਼ੱਕ ਪੈ ਗਿਆ ਤੇ ਇਹਨਾਂ ਨੇ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਨਾਂ ਪਤਾ ਪੁੱਛਿਆ ਤੇ ਉਹਦਾ ਜਿਹੜਾ ਹੱਥ ਵਿੱਚ ਫੜਿਆ ਹੋਇਆ ਬੈਗ, ਛੋਟਾ ਹੈਂਡਬੈਗ ਜਿਹੜਾ ਛੋਟਾ ਲੇਡੀ ਦਾ ਹੁੰਦਾ, ਉਹ ਚੈੱਕ ਕਰਾਇਆ। ਉਹ ਚੈੱਕ ਕਰਨ ਤੋਂ ਉਹਦੇ ਕੋਲੋਂ ਜਿਹੜੀ ਸੀ ਨੌਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਤੇ ਕੀ ਪਹਿਚਾਣ ਹੋਈ ਸਰ ਲੇਡੀ ਦੀ?
ਪਹਿਚਾਣ ਵਗੈਰਾ ਹੋਈ ਕੁਛ?
ਹਾਂਜੀ, ਉਹਦਾ ਨਾਂ ਹੈਗਾ ਜਸਵੀਰ ਕੌਰ, ਵਾਈਫ ਆਫ ਲੇਟ ਮੱਖਣ ਸਿੰਘ, ਵਾਸੀ ਭੁੰਗਰਨੀ। ਇਹ ਪਰਿਵਾਰ ਜਿਹੜਾ ਜੀ ਕਾਫੀ ਪਹਿਲਾਂ ਵੀ ਸਰਗਰਮ ਹੈ। ਇਹਨਾਂ ਦੇ ਆਲਰੇਡੀ ਜਿਹੜੇ ਦੋ ਲੜਕੇ ਆ, ਦੋਨੋਂ ਹੀ ਲੜਕੇ ਪਹਿਲਾਂ ਹੀ ਜੇਲ੍ਹ 'ਚ ਆ ਤੇ ਇਹ ਲੇਡੀ ਦੇ ਉੱਤੇ ਵੀ ਜਿਹੜੇ ਪਹਿਲਾਂ ਦੋ ਤਿੰਨ ਮੁਕੱਦਮੇ ਦਰਜ ਹੈਗੇ ਆ।
ਸਰ, ਇਹ ਵੇਚਦੇ ਆ ਕਿ ਖੁਦ ਖਾਂਦੇ ਆ ਜੀ?
ਮੈਂ ਵੇਚਦੇ ਵੀ
ਵੇਚਦੇ ਆ ਜੀ, ਵੇਚਦੇ ਆ। ਆਪ ਤੇ ਬੀੜੀ ਵਗੈਰਾ ਹੀ ਪੀਂਦੀ ਆ ਇਹ ਤੇ ਇਹ ਖੁਦ ਵੇਚਦੇ ਆ ਜੀ।
ਜੀ।
ਤੇ ਹੁਣ ਤੱਕ ਦੀ ਜਾਂਚ 'ਚ ਕੀ ਪਤਾ ਲੱਗਾ, ਕਦੋਂ ਤੋਂ ਇਹ ਕੰਮ ਕਰਦੇ ਪਏ ਇਹ?
ਇਹ ਜਿਹੜੀ ਹੁਣ ਜਾਂਚ ਤੋਂ ਪਤਾ ਲੱਗਾ ਵੀ ਇਹ ਕਾਫੀ ਪੁਰਾਣੇ, ਕਿਉਂਕਿ ਪਹਿਲਾਂ ਵੀ ਮੁਕੱਦਮੇ ਦਰਜ ਹੈ ਤੇ ਤਿੰਨ ਮੁਕੱਦਮੇ ਤਾਂ ਦਰਜ ਹੈਗੇ ਪਹਿਲਾਂ ਇਹਨਾਂ ਦੇ।
ਸਾਰੇ ਕਿਹੜੇ ਪੁਆਇੰਟ ਤੋਂ ਫੜੇ ਗਏ ਆ?
ਇਹ ਨਹਿਰ ਭੁੰਗਰਨੀ ਰੋਡ।
ਤੇ ਕੀ ਸਰ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਪਰਚਾ ਦਰਜ ਕਰਤਾ ਜੀ ਐਨ ਡੀ ਪੀ ਐਸ act ਦਾ ਤੇ ਤਫਤੀਸ਼ ਜਾਰੀ। ਅੱਜ ਇਹਨਾਂ ਨੂੰ ਅਸੀਂ ਪੇਸ਼ ਕਰਾਂਗੇ ਜਿਹੜੀ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।